मुद्दतें बीत गई रंजो गम सहते हुए, अब तो शर्म सी आती है इस देश को अपना कहते हुए। ਇਹ ਬਹੁਤ ਹੀ ਇੱਕ ਮਹਾਨ ਸ਼ਾਇਰ ਨੇ ਕਹਾਵਤ ਲਿਖੀ ਸੀ, ਜੋ ਕਿ ਇੱਕ ਮੁਸਲਿਮ ਸੀ, ਇਕਬਾਲ ਨਾਮ ਸੀ ਉਹਨਾਂ ਦਾ। ਉਹਨਾਂ ਨੇ ਇਹ ਸ਼ਾਇਰ ਲਿਖਿਆ ਗਿਆ ਸੀ, ਪਹਿਲਾਂ ਨਹੀਂ ਸੀ ਲਿਖਿਆ ਉਹਨਾਂ ਨੇ। ਪਹਿਲਾਂ ਉਹਨਾਂ ਦੀਆਂ ਜੋ ਰਚਨਾਵਾਂ ਨੇ, ਉਹਨਾਂ ਦੇ ਵਿੱਚ ਉਹ ਇੰਡੀਅਨ ਭਾਰਤ ਜੋ ਵੀ ਸੱਭਿਆਚਾਰ ਦੇ ਵਿੱਚ ਉਹਨਾਂ ਨੂੰ ਦਰਸਾਉਂਦੇ ਨੇ। ਪਰ ਤੁਹਾਨੂੰ ਪਤਾ ਫਿਰ ਜਿਉਂ-ਜਿਉਂ ਦੇਸ਼ ਆਜ਼ਾਦ ਹੋਣ ਤੋਂ ਬਾਅਦ 'ਚ ਇਹੋ ਜਿਹਾ ਕੁਛ ਹੋਏ, RSS ਨੇ ਬਹੁਤ ਕੁਛ ਇੱਦਾਂ ਦਾ ਕਰਤਾ। ਉਹਨਾਂ ਨੇ ਫਿਰ ਇੱਦਾਂ ਦੀਆਂ ਗੱਲਾਂ ਕਹੀਆਂ ਵੀ मुद्दतें बीत गई रंजो गम सहते हुए, अब तो शर्म सी आती है इस देश को अपना कहते हुए। ਕਿਉਂਕਿ ਜਿਹੜੇ ਸ਼ਹੀਦ ਸੀ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਆਪਣਾ ਦੇਸ਼ ਆਜ਼ਾਦ ਕਰਾਇਆ, ਉਹ ਕਿੱਥੇ ਨੇ? ਉਹਨਾਂ ਦਾ ਨਾਮ ਵੀ ਨਹੀਂ। ਇਹਨਾਂ ਨੇ ਤਾਂ ਗਾਂਧੀ ਨੂੰ ਵੀ ਜ਼ੀਰੋ ਕਰਤਾ, ਉਹ ਤਾਂ ਇਹਨਾਂ ਦਾ ਆਪਦਾ ਵਾ ਸੀਗਾ। ਚਲੋ ਮੰਨ ਲੈਂਦੇ ਹਾਂ ਜੇ ਆਪਣੇ ਸਿੱਖ ਬੰਦੇ ਲੋਕ ਜਿਵੇਂ ਕਹਿ ਦਿੰਦੇ ਨੇ ਵੀ ਭਾਈ ਇਹ ਇਹਨਾਂ ਦੀ ਹਿੰਦੂਤਵ ਵਾਲਿਆਂ ਦੀ ਸੋਚ ਗਲਤ ਆ, ਪਰ ਨਹੀਂ, ਹਿੰਦੂਤਵੀਆਂ ਦੀ ਸੋਚ ਗਲਤ ਨਹੀਂ, ਬ੍ਰਾਹਮਣਵਾਦ RSS ਦੀ ਸੋਚ ਆ ਜਿਹੜੀ, ਉਹ ਗਲਤ ਆ। ਹਿੰਦੂ ਸਾਰੇ ਗਲਤ ਨਹੀਂ, ਹਿੰਦੂ ਬਹੁਤ ਨੇ ਜਿਹੜੇ ਆਪਣੇ ਨਾਲ ਖੜ੍ਹਦੇ ਨੇ, ਸਿੱਖੀ ਨੂੰ ਮੰਨਦੇ ਵੀ ਨੇ ਅਤੇ ਬਹੁਤ ਵੀਰ ਐਸੇ ਵੀ ਨੇ ਜਿਹੜੇ ਸਿੱਖ ਬਣੇ ਹੋਏ ਨੇ। ਹਾਂ, ਉਹ ਗੱਲ ਇੱਕ ਬੜੀ ਇਹਨਾਂ ਦੀ ਟੁੱਟੀ ਜਿਹੀ ਫਿਲੋਸਫੀ ਹੁੰਦੀ ਆ ਵੀ ਸਿੱਖ ਵੀ ਹਿੰਦੂਆਂ 'ਚੋਂ ਹੀ ਨਿਕਲੇ ਨੇ, ਜਾਅਲੀ ਫਿਲੋਸਫੀ। ਇਹਨਾਂ ਨੂੰ ਪੁੱਛੇ ਵੀ ਤੁਸੀਂ ਕਾਹਦੇ 'ਚੋਂ ਨਿਕਲੇ ਹੋ? ਜੇ ਮਤਲਬ ਇਨਸਾਨ ਇਨਸਾਨਾਂ 'ਚੋਂ ਹੀ ਗਾਹਾਂ ਦੀ ਗਾਹਾਂ ਸਿਵਲਾਈਜੇਸ਼ਨਾਂ ਚੱਲੀਆਂ ਨੇ। ਇਹ ਤਾਂ ਛੋਟੀ ਸੋਚ, ਇਹਨਾਂ ਦੀ ਸੋਚ ਹੈਗੀ ਆ ਵੱਡੀ, ਆਪਣੀ ਸਿੱਖਾਂ ਦੀ ਹੈਗੀ ਛੋਟੀ। ਤੋ ਇਹ ਗੱਲ ਸੀਗੀ ਇੱਦਾਂ ਦੀ। ਇਹਨਾਂ ਨੇ ਜਿਹੜੇ ਅੰਦੋਲਨ, ਕਿਸੇ ਵੀ ਅੰਦੋਲਨ 'ਚ ਇਹ ਭਾਗ ਨਹੀਂ ਲਿੱਤਾ, ਦੇਸ਼ ਦੇ ਕਿਸੇ ਇੱਕ ਅੰਦੋਲਨ 'ਚ ਵੀ ਭਾਗ ਨਹੀਂ ਲਿੱਤਾ। ਉਲਟਾ ਇਹ ਵਿਰੋਧ ਹੀ ਕਰਦੇ ਰਹੇ ਨੇ ਹਰੇਕ ਅੰਦੋਲਨ 'ਚ। ਆਜ਼ਾਦ ਹਿੰਦ ਫੌਜ ਬਣਾਈ ਜਦੋਂ ਇਹਨਾਂ ਨੇ, ਉਦੋਂ ਵੀ ਉਹ 'ਚ ਉਹਦਾ ਵੀ ਵਿਰੋਧ ਕੀਤਾ। ਉਲਟਾ ਉਹਨਾਂ ਨੂੰ ਉਦੋਂ ਹਿੰਦੂ ਲੋਕਾਂ ਨੂੰ ਇਹ ਕਹਿੰਦੇ, ਸਿੱਖਾਂ ਨੂੰ ਜਾਂ ਮੁਸਲਮਾਨਾਂ ਨੂੰ, ਉਹਨਾਂ ਤੋਂ ਇਹਨਾਂ ਨੂੰ ਕੋਈ ਮਤਲਬ ਨਹੀਂ ਸੀ। ਇਹ ਸਿੱਖ ਹਿੰਦੂਆਂ ਨੂੰ ਕਹਿੰਦੇ ਸੀ, उसकी आज़ाद हिंद फौज में भर्ती मत हो, हमें अंग्रेज़ों की फ़ौज में भर्ती होना चाहिए। ਮਹਾਨ ਇਹਨਾਂ ਦੇ ਸਾਵਰਕਰਾਂ ਦੇ ਮਹਾਨ ਗੋਲਵਲਕਰ, ਹੈਡਗੇਵਾਰ, ਇਹੋ ਜਿਹੇ ਜਿਹੜੇ ਹੁਣ ਜਿਨ੍ਹਾਂ ਦੇ ਆਪਾਂ ਨਾਂ ਉੱਥੇ ਕਦੇ ਗੁਜਰਾਤੀਆਂ ਦੇ ਸੁਣੇ ਨਹੀਂ ਸੀ, ਇਹ ਉਹ ਜਿਹੇ ਨੇ। ਹੈਡਗੇਵਾਰ, ਇੱਕ ਤਾਂ ਨਾਂ ਹੀ ਇਹਨਾਂ ਦਾ ਹੈਡਗੇਵਾਰ, ਇਹੋ ਜਿਹਾ ਨਾਂ ਆ। ਇੱਕ ਗੋਲਵਲਕਰ, ਗੋਲਵਲਕਰ ਐਂ ਲੱਗਦਾ ਜਿਵੇਂ ਗੋਲ ਗਾਲ ਜਿਹਾ ਕਰਨ ਲੱਗੇ ਹੁੰਦੇ ਆ। ਸਾਵਰਕਰ, ਸਾਬਰਮਤੀ ਚੌਲ, ਪਤਾ ਨਹੀਂ ਸਾਵਰ, ਇਹ ਕੀ ਨੇ ਬੰਦੇ।
ਸਾਵਰਕਰ ਲੋਕ ਅੰਗਰੇਜ਼ਾਂ ਤੋਂ ਪੈਨਸ਼ਨਾਂ ਲੈਂਦਾ ਰਿਹਾ ਸੀ ਜੇਲ੍ਹ ਵਿੱਚ, ਪਤਾ ਨਹੀਂ ਕਿਹੜੇ ਉਹਨੂੰ ਬਹਾਨੇ ਨਾਲ ਹੀ ਉਹ ਕੱਤਾ ਤਾਂ ਉਹਨੇ ਕੁਛ ਹੋਣਾ ਨਹੀਂ ਕਿਸੇ, ਉਦੋਂ ਤੱਕ ਕਿਉਂਕਿ ਚੱਕ ਲੈਂਦੇ ਜੇ ਕਿਸੇ ਦੇ ਨਾਲ ਵੀ ਹੁੰਦਾ ਸੀ, ਹੱਥ ਨਾਲ ਹੱਥ ਲਾ ਜਾਂਦੇ, ਐਂ ਚੱਕ ਲਿਆ ਹੋਣਾ ਇਹਨੂੰ। ਉੱਥੇ ਵੀ ਮਾਫੀਆਂ ਮੰਗ ਮੰਗ ਕੇ ਇਹ ਬਾਹਰ ਆਇਆ ਸੀਗਾ ਸਾਵਰਕਰ। ਅਤੇ ਉਹ ਬੰਦੇ ਦੀਆਂ ਫੋਟੋਆਂ ਅੱਜ ਜੇ ਤੁਸੀਂ ਲੱਗੀਆਂ ਹੋਈਆਂ ਦੇਖੋ, ਪਤਾ ਕਿੱਥੇ ਨੇ? ਸੰਸਦ ਭਵਨ 'ਚ। ਸੰਸਦ ਭਵਨ ਉਹ ਹੁੰਦਾ ਵਾ, ਇੱਕ ਮੰਦਰ ਹੁੰਦਾ ਦੇਸ਼ ਦਾ ਉਹ, ਜਿੱਥੇ ਇਨਸਾਫ ਦੀਆਂ ਗੱਲਾਂ, ਇਨਸਾਨ ਜਿਹਦੇ ਨਾਲ ਹੋਣੇ ਨੇ, ਉਹ ਬਿੱਲ ਪਾਸ ਹੁੰਦੇ ਨੇ, ਜਨਤਾ ਨੂੰ ਸੁੱਖ ਦੇਣ ਦੀਆਂ ਗੱਲਾਂ ਦੇ ਲਈ ਜੋ ਹੋਣਾ ਹੁੰਦਾ, ਉੱਥੇ ਬਹਿਸਾਂ ਹੁੰਦੀਆਂ ਨੇ। ਇਹ ਉਹ ਉੱਥੇ ਟੁੱਚੇ ਜਿਹੇ ਬੰਦੇ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਹਰੇਕ ਕੰਧ 'ਤੇ ਫੋਟੋ ਆ। ਅਤੇ ਸੰਸਦ ਭਵਨ ਦੀ ਪਤਾ ਮੈਨੂੰ ਕਹਿਣਾ ਬਹੁਤ ਔਖਾ ਜਿਹਾ ਲੱਗਦਾ, ਉਹਦੀ ਹਰੇਕ ਕੰਧ 'ਤੇ ਫੋਟੋ ਹੈ ਜੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਇਹ ਕੀ ਚੀਜ਼ ਆ। ਸਾਵਰਕਰ ਹੋਣੀ ਵੀ ਉਹਦੇ ਵੀ ਪੈਨਸ਼ਨਾਂ ਲੈਂਦੇ ਸੀ, ਗਾਂਧੀ ਵੀ ਪੈਨਸ਼ਨ ਲੈਂਦਾ ਸੀ ਇੱਥੋਂ ਤੱਕ ਕਿ ਅੰਗਰੇਜ਼ਾਂ ਤੋਂ। ਇਹ ਗੱਲਾਂ ਛੁਪੀਆਂ ਹੋਈਆਂ ਨੇ ਪਰ ਕਿਸੇ ਨੂੰ ਪਤਾ ਨਹੀਂ ਹੈਗੀਆਂ। ਨਹਿਰੂ ਵੀ ਪੈਨਸ਼ਨ ਲੈਂਦਾ ਸੀ। ਇਹ ਗੱਲਾਂ ਹੈਗੀਆਂ ਨੇ, ਪਰ ਥੋੜ੍ਹੀ ਜਿਹੀ ਆਪਾਂ ਨੂੰ ਖੋਜ ਕਰਨੀ ਪੈਂਦੀ ਹੈ। ਕਹਿੰਦੇ ਨਹੀਂ ਹੁੰਦੇ ਵੀ ਕੁਛ ਵੀ ਸੌਖਾ ਨਹੀਂ ਹਾਸਲ ਹੁੰਦਾ ਹੁੰਦਾ, ਖਾਸ ਕਰਕੇ ਰਾਜਨੀਤੀ, ਆਪਣੇ ਦੇਸ਼ ਦੇ ਰਾਜਨੇਤਾਵਾਂ ਦਾ ਤਾਂ ਖਾਸ ਕਰਕੇ ਆਪਣੇ ਰਾਜਨੇਤਾਵਾਂ ਦਾ ਤਾਂ ਹਕੀਕਤ ਜਾਣਨ ਲਈ ਤਾਂ ਸਮਝ ਲਾ ਰੱਬ ਨੂੰ ਲੱਭਣ ਵਾਲੀ ਕੰਮ ਆ, ਕਿਉਂਕਿ ਇਹ ਕਈ ਵਾਰ ਸੱਚੀ ਵੀ ਰੱਬ ਨੂੰ ਲੱਭਾ ਦਿੰਦੇ ਨੇ ਬੰਦੇ ਨੂੰ, ਗਾਹਾਂ ਕਰ ਦਿੰਦੇ ਨੇ ਉਹਨੂੰ। ਰਾਜਨੀਤੀ ਦੀ ਸੱਚਾਈ ਤਾਂ ਲੱਭਦੀ ਨਹੀਂ, ਬੰਦਾ ਰੱਬ ਕੋਲੇ ਪਹੁੰਚ ਜਾਂਦਾ। ਇਹ ਆਪਣੇ ਦੇਸ਼ ਦੇ ਵਿੱਚ ਇਸ ਸਮੇਂ ਮੌਜੂਦਾ ਢਾਂਚਾ ਵਾ ਇਹ। ਜੇ ਕੋਈ ਬੰਦਾ ਸੱਚ ਬੋਲਦਾ ਖਤਮ, ਜੇ ਕੋਈ ਬੰਦਾ ਸੱਚ ਬੋਲਦਾ ਖਤਮ। ਯਾਰ ਤੁਸੀਂ ਮੰਨੋ ਨਾ ਮੰਨੋ, ਪਰ ਇਹ ਗੱਲ ਨੂੰ ਕੋਈ ਵੀ ਬੰਦਾ ਬਲੀਵ ਨਾ ਕਰੇ, ਪਰ ਮੇਰੀ ਇੱਕ ਗੱਲ ਯਾਦ ਰੱਖੋ, ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਕੋਈ ਵੀ ਆਪਣੇ ਸਾਧਨ ਦੇ ਉੱਤੇ, ਤੁਹਾਡੇ ਮਨ ਦੇ ਵਿੱਚ ਇੱਕ ਚੀਜ਼ ਹਮੇਸ਼ਾ ਹੁੰਦੀ ਹੈ ਵੀ ਜੇ ਮੇਰਾ ਅੱਜ ਕਿਸੇ ਨਾਲ ਮੰਨ ਲਓ ਝਗੜਾ ਹੋ ਗਿਆ ਜਾਂ ਕਿਸੇ ਕੁਛ ਵੀ ਹੋ ਜਾਂਦੀ ਆ, ਵੀ ਮੈਨੂੰ ਬਹੁਤ ਮੇਰਾ ਟਾਈਮ ਬਸ ਵੇਸਟ ਹੋ ਜਾਣਾ, ਮੇਰਾ ਪੈਸਾ ਵੇਸਟ ਹੋ ਜਾਣਾ, ਮੈਨੂੰ ਹਰਾਸਮੈਂਟ ਬਹੁਤ ਹੋਣੀ ਆ, ਕਿਉਂਕਿ ਹਰ ਚੀਜ਼ ਆਪਣੇ ਪੈਸੇ ਨਾਲ ਚੱਲਦੀ ਆ। ਜੇ ਬੰਦਾ ਉੱਪਰ 'ਚ ਹੀ ਮਾੜਾ ਵਾ, ਮਿਡਲ ਕਲਾਸ ਆ, ਉਹ ਤਾਂ ਬੰਦਾ ਵੈਸੇ ਹੀ ਬਹੁਤ ਹੀ ਜਾਣੀ ਡਰਦਾ ਵਾ, ਕਿਉਂਕਿ ਮੰਨ ਲਓ ਹੁਣ ਆਪਣਾ ਟੱਕਰਾ ਹੀ ਕਿਸੇ ਤਕੜੇ ਬੰਦੇ ਨਾਲ ਹੋ ਗਿਆ, ਸਾਹਮਣੇ ਟਕਰਾਅ ਹੋ ਗਿਆ, ਜਾਣੀ ਮੰਨ ਲਓ ਉਹ ਕੋਈ ਸੁਣਵਾਈ ਤਕੜੇ ਦੀ ਹੋਣੀ ਆ, ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੋਣੀ। ਗੱਲ ਸੀਗੀ ਅੰਦੋਲਨਾਂ ਦੀ, ਇਹਨਾਂ ਨੇ ਉਹ ਅੰਦੋਲਨ ਜੇ ਇਹਨਾਂ ਨੇ ਕਿਸੇ ਵੀ ਅੰਦੋਲਨ 'ਚ ਭਾਗ ਨਹੀਂ ਲਿਆ ਗਾਂਧੀ ਦੇ ਨਾਲ, ਉਲਟਾ ਸਗੋਂ ਤੋਂ ਜਿਹੜੇ ਅੰਦੋਲਨ ਕਰੇ ਹੋਏ ਸੀ ਇਹਨਾਂ ਨੇ, ਉਹ ਅੰਦੋਲਨ ਵੀ ਫੇਲ ਕਰਾਤੇ, ਯਾਨੀ ਜ਼ੀਰੋ ਕਰ ਦਿਉ ਉਹਨੂੰ, ਜੋ ਜਿਹਦੇ ਵਿੱਚ ਇਹ ਨਹੀਂ ਉਹਨੂੰ ਚੀਜ਼ ਨੂੰ ਖਤਮ ਕਰ ਦਿਉ। ਅੱਜ ਭਗਤ ਸਿੰਘ ਕਦੇ ਲੱਭਦਾ, ਕਰਤਾਰ ਸਿੰਘ ਸਰਾਭਾ ਲੱਭਦਾ, ਕਿਉਂਕਿ ਆਪਣੇ ਲੋਕ ਸ਼ਹੀਦ ਊਧਮ ਸਿੰਘ ਲੱਭਦਾ, ਉਹਨਾਂ ਦੀਆਂ ਕਦੇ ਕਿਸੇ ਲਿਖਤ ਦੇ ਵਿੱਚ ਤੁਹਾਨੂੰ ਮਿਲਦਾ ਵੀ ਅਸੀਂ ਭਾਰਤ ਲਈ, ਮਹਾਂਭਾਰਤ ਲਈ ਸ਼ਹੀਦ ਹੋ ਰਹੇ ਹਾਂ ਜਾਂ ਅਸੀਂ ਉਹਨਾਂ ਲਈ ਕੁਛ ਕਰਦੇ ਹਾਂ? ਕੁਛ ਨਹੀਂ ਮਿਲਦਾ। ਉਹ ਪੰਜਾਬ ਲਈ ਲੜਦੇ ਸੀ ਵੀਰੇ। ਇਹਨਾਂ ਨੇ ਤਾਂ ਜਿਹੜਾ ਆਪਣੇ ਪੰਜਾਬੀ ਬੰਦੇ 93% ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਸਾਰਾ ਹੀ ਮਤਲਬ ਪਾ ਲਿਆ ਆਪਣਾ ਨੇਤਾ ਹੀ ਝੁੱਡੂ ਸੀ, ਨਹੀਂ ਤਾਂ ਉਦੋਂ ਖਾਲਿਸਤਾਨ ਬਣ ਜਾਂਦਾ, ਉਦੋਂ ਹੀ ਤੀਜਾ ਦੇਸ਼ ਬਣ ਜਾਣਾ ਸੀ।
ਪਰ ਚਲੋ ਛੱਡੋ ਉਹ ਚੀਜ਼ਾਂ, ਹੁਣ ਨਹੀਂ ਵੀ ਆਪਣਾ ਗੱਲ ਹੈਗੀ ਆ ਇਨਸਾਫ ਦੀ, ਇਨਸਾਫ ਮਿਲਣਾ ਚਾਹੀਦਾ ਆਪਾਂ ਨੂੰ। ਇਨਸਾਫ ਕਿਉਂ ਨਹੀਂ ਮਿਲ ਰਿਹਾ ਆਪਾਂ ਨੂੰ ਬਈ? ਕਿਸੇ ਗਰੀਬ ਬੰਦੇ ਨੂੰ ਇਨਸਾਫ ਨਹੀਂ ਮਿਲ ਰਿਹਾ। ਡਰਦਾ ਬੰਦਾ ਪੁਲਿਸ ਵਾਲੇ ਨੂੰ ਦੇਖ ਕੇ ਦਹਿਸ਼ਤ ਆ ਜਾਂਦੀ ਹੈ, ਕਿਉਂਕਿ ਉਹਨੇ ਹਰ ਚੀਜ਼ 'ਤੇ ਸਿਗਨਲ 'ਤੇ ਤਾਂ ਪੈਸੇ ਦਿਓ, ਫਲਾਨਾ ਹੋਰ ਸਿਗਨਲ ਮਾੜਾ ਜਿਹਾ ਪਾਰ ਹੋ ਗਿਆ, ਪੈਸੇ ਕੱਢੋ ਪੈਸੇ, 500, 1000। ਯਾਰ ਬੰਦਾ ਆਪਣਾ ਬਹੁਤ ਔਖਾ, ਮੇਰੇ ਵਰਗਾ ਦਿਹਾੜੀ ਲਾ ਕੇ ਬੰਦਾ ਮਸਾਂ 500-700 ਕਮਾਉਂਦਾ, ਉਹ ਵੀ ਆ ਕੇ ਸਿਗਨਲ 'ਤੇ ਦਿੱਤਾ ਜਾਵੇ, ਉਹ 'ਤੇ ਕੀ ਬੀਤਦੀ ਹੋਊ ਯਾਰ ਦਿਲ 'ਤੇ ਬੰਦੇ ਦੇ। ਕਦੇ ਕਿਸੇ ਨੇ ਸੋਚੀ ਹੈ ਚੀਜ਼? ਆ ਕੇ ਜਿਹੜੇ ਬੰਦੇ ਆਏ ਸੀ, ਜਿਹੜਾ ਕੇ ਚੱਕ ਕੇ ਰਿਮੋਟ TV ਲਾ ਲਿਆ ਜਾਂ ਫੋਨ ਚੱਕ ਕੇ ਬਹਿ ਗਏ, ਐਪਲ ਦਾ ਜਿਹੜਾ ਨਵਾਂ ਵਰਜਨ ਆਇਆ ਹੋਣਾ ਵਾ, ਉਹਨਾਂ ਨੂੰ ਕੀ ਪਤਾ ਵਾ ਆਹ ਹਰਾਸਮੈਂਟਾਂ ਕੀ ਹੁੰਦੀਆਂ ਨੇ, ਉਹਨਾਂ ਨੂੰ ਕੀ ਪਤਾ ਸਟਰਗਲ ਕੀ ਹੁੰਦੇ ਨੇ। ਇਹ ਸ਼ਬਦ ਇਹ ਤਾਂ ਲਿਖ ਤਾਂ ਦਿੰਦੇ ਨੇ, ਕਦੇ ਮਾੜਾ ਜਿਹਾ ਕੁਛ ਕੀਤਾ ਹੁੰਦਾ ਜਿਹਤੇ ਸਟਰਗਲ, ਹਰਾਸਮੈਂਟ, ਅੰਦੋਲਨ ਬਹੁਤ ਔਖੇ ਨੇ ਬੱਤੇ ਵੀਰੇ। ਜਿਹੜਾ ਗਰੀਬ ਬੰਦਾ ਨਾ, ਉਹ ਹਰ ਦਿਨ ਸਟਰਗਲ ਕਰਦਾ, ਹਰ ਦਿਨ ਉਹਦੇ ਲਈ ਅੰਦੋਲਨ ਆ ਇੱਕ, ਜੇ ਉਹਦੀ ਜ਼ਿੰਦਗੀ ਅੰਦੋਲਨ ਆ। ਇਹ ਵਿਸ਼ਾ ਫੇਰ ਆਪਾਂ ਕਰਾਂਗੇ, ਅਗਲੀ ਵੀਡੀਓ ਇਸੇ ਵਿਸ਼ੇ 'ਤੇ ਕਰਾਂਗੇ। ਬਾਕੀ ਗਲਤੀ ਸ਼ਲਤੀ ਹੋ ਗਈ ਹੋਵੇ ਮਾਫ ਕਰਿਓ ਵੀਰੇ, ਭੁੱਲ ਚੁੱਕ। ਬਾਕੀ RSS ਦੇ ਖੇਮੇ 'ਚ ਸਰਦਾਰ ਵੀ ਭੇਜੇ ਹੋਏ ਨੇ, ਜਿਵੇਂ ਉਹ ਇੱਕ ਨਿਹੰਗ ਸਿੰਘ 'ਚ ਫਿਰਦਾ ਦਲਜੀਤ, ਪਤਾ ਨਹੀਂ ਕੀ ਆ ਉਹਦਾ ਨਾਂ, ਖੇਮਪੁਰੀਆ, ਉਹ ਜਾਅਲੀ ਸਰਦਾਰ ਆ। ਉਹ ਫੈਸ਼ਨ ਤਾਂ ਦੇਖ, ਉਹੋ ਜਿਹੀ ਉਹ ਪੱਗ ਬੰਨ੍ਹੀ ਹੁੰਦੀ ਆ ਉਹਦੇ, ਉਹੋ ਜਿਹਾ ਹੀ ਉਹਦੇ ਬਾਣਾ ਪਾਇਆ ਹੁੰਦਾ, ਉਹੋ ਜਿਹਾ ਹੀ ਸਾਰਾ ਕੁਝ ਕਰਿਆ ਹੁੰਦਾ। ਉਹ ਬੈਲਟ ਜੀ ਉਹਦੇ ਉੱਦਾਂ ਦੀ ਪਾਈ ਹੁੰਦੀ ਆ, ਜਿਹੜਾ ਸ੍ਰੀ ਸਾਹਿਬ ਨੂੰ ਰੱਖਣ ਲਈ ਹੁੰਦੀ ਆ, ਕਵਰ ਕਰਨ ਲਈ। ਮਤਲਬ ਕੀ ਚੀਜ਼ ਨੇ ਇਹ? ਇਹ ਸਿੱਖ ਨੇ ਇਹ ਬੰਦੇ? ਸਿੱਖ ਨੇ ਹੋ ਹੀ ਨਹੀਂ ਸਕਦਾ। ਉਹਦੀ ਹਰ ਬਿਆਨ ਉਹਦਾ BJP ਦੇ ਫੇਵਰ ਜਿਹੇ 'ਚ ਹੀ ਹੁੰਦਾ ਵਾ, ਯਾਨੀ ਉਹਦੀ ਗੱਲ ਗੋਲ ਮੋਲ ਜਿਹੀ ਗੱਲ ਕਰਦਾ ਹੁੰਦਾ ਵਾ, ਚੀਵੀਂ ਚੀਵੀਂ ਜਿਹੀ ਕਰੇ, ਅਸੀਂ ਤਾਂ ਜੀ ਸਿੱਖ ਤਾਂ ਜੀ ਐਂ। ਉਹਨੂੰ ਫੜ ਛੱਡ ਯਾਰ, ਮੈਨੂੰ ਗੁੱਸਾ ਚੜ੍ਹਨ, BP ਵੱਧ ਜਾਂਦਾ। ਚਲੋ ਛੱਡੋ ਵੀਰੇ, ਗਲਤੀ ਸ਼ਲਤੀ ਮਾਫ ਕਰਿਓ, ਭੁੱਲ ਚੁੱਕ ਮਾਫ। ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਇੱਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰੇ, ਤੁਹਾਡੇ ਵਰਗੇ ਭਰਾਵਾਂ ਦੀ ਹੈਲਪ ਚਾਹੀਦੀ ਆ ਮੈਨੂੰ।